ਇੱਕ ਪਾਸੇ ਤਾਂ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਦੂਜੇ ਪਾਸੇ ਜਲ ਸਰੋਤ ਵਿਭਾਗ ਦੇ ਐਸਡੀਓ ਨੇ ਕੀਤਾ ਕੁਝ ਅਜਿਹਾ ਕੰਮ ਕਿ ਇੱਕ ਵੱਡੀ ਗਲਤੀ ਕਰਕੇ ਅੱਜ ਲੋਕਾਂ ਨੂੰ ਹੜ੍ਹ ਦੀ ਮਾਰ ਵੀ ਝੱਲਣੀ ਪੈ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਇੱਕ ਸੋਸ਼ਲ ਮੀਡੀਆ ਦੇ ਪੱਤਰਕਾਰ ਨੇ ਜਲ ਸਰੋਤ ਵਿਭਾਗ ਦੇ ਐਸਡੀਓ ਦਾ ਸਟਿੰਗ ਆਪਰੇਸ਼ਨ ਕੀਤਾ। ਵੀਡੀਓ ਵਾਇਰਲ ਹੋਣ ਤੋਂ ਬਾਅਦ ਉੱਚ ਅਧਿਕਾਰੀਆਂ ਨੇ ਵੀ ਵੱਡਾ ਫੈਸਲਾ ਲਿਆ, ਵੱਡਾ ਐਕਸ਼ਨ ਕੀਤਾ ਗਿਆ। ਦੱਸ ਦਈਏ ਕਿ ਐਸਡੀਓ ਨੂੰ ਸਸਪੈਂਡ ਜਿਹੜਾ ਕਿ ਕਰ ਦਿੱਤਾ ਗਿਆ। ਹੜ੍ਹਾਂ ਤੋਂ ਪਹਿਲਾਂ ਲਹਿਰਾ ਗਾਗਾ ਇਲਾਕੇ ਦੇ ਡਰੋਨਾਂ ਦੀ ਸਫਾਈ ਨਹੀਂ ਹੋਈ, ਜਿਸ ਕਰਕੇ ਹੁਣ ਡਰੋਨਾਂ ਦਾ ਪਾਣੀ ਜਿਹੜਾ ਕਿ ਹੋਰ ਵੀ ਜ਼ਿਆਦਾ ਭਰ ਰਿਹਾ ਤੇ ਇਹ ਹਮੇਸ਼ਾ ਹੀ ਜਿਹੜਾ ਕਿ ਹੜ੍ਹਾਂ ਦਾ ਕਾਰਨ ਬਣ ਜਾਂਦੇ ਨੇ, ਜਿਸ ਦੇ ਚੱਲਦੇ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਕਾਫੀ ਜਿਹੜਾ ਕਿ ਅ, ਮਾਹੌਲ ਗਰਮਾਇਆ ਹੋਇਆ ਤੇ ਇਹ ਸਟਿੰਗ ਆਪਰੇਸ਼ਨ ਜਿਹੜਾ ਕਿ ਕੀਤਾ ਗਿਆ। ਆਓ ਦੇਖਦੇ ਹਾਂ।
ਇਹ ਦੇਖ ਲਓ, ਇਹ ਨਿਕਲੀ ਹੋਈ ਕਹਿ ਸਕਦੇ ਹੋ ਤੁਸੀਂ?
ਨਹੀਂ, ਇਹ ਨਿਕਲੀ ਹੋਣੀ ਕਹਿ ਸਕਦੇ ਜਮਾ ਨਹੀਂ ਕਹਿ ਨਿਕਲੀ ਹੋਈ, ਬਿਲਕੁਲ ਨਹੀਂ ਕਹਿ ਨਿਕਲੀ ਜੀ।
ਹੈ, ਇਹਨੂੰ ਨਿਕਲੀ ਹੋਈ ਕਹਿ ਸਕਦੇ ਆ? ਮੈਂ ਇਹ ਇਹ ਘੱਟੋ ਘੱਟ ਜਿਹੜੀ ਇਹ ਇਹ ਪੰਜ ਛੇ ਕਿਲੋਮੀਟਰ ਹੋ ਗਈ ਇਹ ਲਹਿਰਾ ਲਿੰਕ ਇਹ ਹੋ ਗਈ, ਠੀਕ ਹੈ ਜੀ।
ਇਹ ਤਾਂ ਪੰਜ ਛੇ ਕਿਲੋਮੀਟਰ ਹੋ ਗਈ ਹੈ। ਅੱਛਾ, ਠੀਕ ਹੈ ਜੀ,
ਤੇ ਇਹ ਇਹ ਵੀ ਪੰਜ ਛੇ ਕਿਲੋਮੀਟਰ 'ਚ ਹੀ ਆ ਗਈ।
ਠੀਕ ਹੈ ਜੀ।
ਇਹ ਇਹ ਆ ਗਈ ਜਿਹੜੀ ਆਲਮਪੁਰ ਹੈ।
ਇਹ ਵੀ ਨਿਕਲੀ ਹੋਈ ਨਹੀਂ ਹੈ ਜੀ, ਇਹ ਵੀ ਨਿਕਲੀ ਹੋਈ ਨਹੀਂ ਕਹਿ ਸਕਦੇ ਆਪਾਂ।
ਦੇਖੋ ਤੁਸੀਂ ਕੀ, ਮੈਂ ਮੈਂ ਨਹੀਂ ਕਹਿੰਦਾ, ਚਲੋ ਮੈਂ ਇਹਨੂੰ ਆਪਾਂ ਕਹਿ ਦਈਏ, ਇਹਨੂੰ ਕਹਿ ਸਕਦੇ ਹਾਂ, ਹਾਂ, ਪਰ ਇਹ 'ਚ ਸਫਾਈ ਨਹੀਂ ਹੋਈ ਇਹ, ਠੀਕ ਹੈ ਜੀ।
ਹੂੰ ਹੂੰ ਨਿਕਲ ਸਕਦੀ ਹੈ, ਨਿਕਲੀ ਹੋਈ ਕਹਿ ਸਕਦੇ, ਚਲੋ ਕਹਿ ਸਕਦੇ ਹਾਂ। ਹਾਂ, ਸਫਾਈ ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਮੈਂ ਮੰਨਦਾ ਜੀ।
ਜੇ ਤੁਸੀਂ ਇਹ ਗੱਲ ਮੰਨਦੇ ਹੋ ਫੇਰ ਮੈਂ ਕਹਿੰਦਾ ਲਹਿਰਾ ਲਿੰਕ ਹੈ ਜਿਹੜੀ ਜ਼ੀਰੋ ਹੈ ਜੀ।
ਹਾਂ, ਹਾਂਜੀ ਹਾਂਜੀ
ਮੈਂ ਵੀਹ ਪਰਸੈਂਟ ਕਹਿ ਰਿਹਾ ਸੀ।
ਹਾਂਜੀ ਹਾਂਜੀ।
ਜੇ ਤੁਸੀਂ ਇਹਨੂੰ ਕਹਿੰਦੇ ਹੋ ਨਾ, ਨਹੀਂ ਨਹੀਂ, ਤੁਸੀਂ ਮੈਂ ਕੀ ਕਹਿਣਾ, ਜੇ ਤੁਸੀਂ ਇਹਨੂੰ ਕਹਿੰਦੇ ਵੀ ਨਿਕਲੀ ਨਹੀਂ, ਲਹਿਰਾ ਲਿੰਕ ਜ਼ੀਰੋ ਹੈ ਜੀ।
ਨਹੀਂ, ਪਰ ਮਸ਼ੀਨ ਤਾਂ ਚੱਲੀ ਲੈ ਲਿੰਕ ਤੇ ਜੀ। ਹਾਂ, ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਦਿਖਾ ਦਿਓ ਮੈਨੂੰ, ਦਿਖਾ ਦਿਓ, ਦਿਖਾ ਦਿਓ ਮੈਨੂੰ, ਦਿਖਾ ਦਿਓ।
ਹਾਂ,
ਠੀਕ ਹੈ ਜੀ। ਅੱਛਾ ਜੀ,
ਇਹ ਇਹ ਆ ਬੱਗੀ ਆ ਦੇਖ, ਇਹ ਆਲੀ ਸ਼ੇਰ ਤੋਂ ਅੱਗੇ ਆ ਗਈ।
ਚਲੋ ਇਹ ਤਾਂ ਠੀਕ ਹੈ। ਇਹ ਤਾਂ ਪਤਾ ਬੁੱਟੇ ਦੁਆਰ ਇੰਨੀ ਕੁ ਤਾਂ ਬੁੱਟੇ ਆਪਾਂ ਕਹਿ ਦਿੰਦੇ। ਇਹ ਤੁਹਾਡੀ ਜੀ ਇਹ ਸੁੱਕੀ।
ਆ ਸੁੱਕੀ ਹੈ, ਇਹ ਸੁੱਕੀ ਹੈ।
ਅੱਛਾ ਚਲੋ, ਸੁੱਕੀ ਤਾਂ ਮੈਂ ਕਹਿ ਦਿੰਦਾ ਇਹ ਸਫਾਈ ਦੁਆਰ ਤੋਂ ਗਿਆ ਤਾਂ ਕੋਈ ਗੱਲ ਨਹੀਂ।
ਕਿਵੇਂ?
ਚਲੋ ਸੁੱਕ ਸੁੱਕੀ ਤਾਂ ਕਹਿ ਦਿੰਦਾ ਮੈਂ।
ਕਿਹੜਾ ਆ ਜਿਹੜਾ ਬੂਟੀ ਵਾਲਾ ਸ਼੍ਰੀਮਾਨ ਜੀ, ਜਿਹੜੀ ਇਹ ਕਾਂਗਰਸੀ ਘਾਹ ਹੈ, ਇਹ ਬੂਟੀ ਵਾਲਾ, ਇਹ ਘੱਟੋ ਘੱਟ ਪੰਜ ਛੇ ਤਿੰਨ ਮਹੀਨੇ ਬਾਅਦ ਬੂਟੇ ਤੇ ਆ ਫੁੱਲ ਆਉਂਦੇ ਹੈਗੇ
ਦਿਖਾਣਾ ਦਿਖਾਣਾ ਦਿਖਾਣਾ। ਹੂੰ ਚਲੋ ਹਾਂ, ਇਹ ਕਿ ਹਾਂ ਚਲੋ ਇਹ ਬਣ ਗਏ, ਫੁੱਲ ਫੁੱਲ ਆਏ ਹੋਏ ਹੈ।
ਹੈ।
ਪਰ ਦੇਖੋ ਸੁੱਕੀ ਹੋਈ ਤਾਂ ਮੈਂ ਕਹਿ, ਗਿੱਲੀ ਹੋਈ ਤਾਂ ਮੰਨ ਸਕਦਾ ਕਿ ਨਹੀਂ ਸਫਾਈ ਹੋਈ।
ਨਹੀਂ ਨਹੀਂ, ਆ ਦੇ ਆ ਦੇ ਆ ਦੇ ਇਹਦੇ ਮੈਂ ਤੁਹਾਨੂੰ ਕੀ ਗੱਲ ਲਹਿਰਾ ਲਿੰਕ ਤੇ ਮੈਂ ਤੁਹਾਨੂੰ ਇਹ ਕਹਿਣਾ, ਜਿਹੜੀ ਮੈਂ ਤੁਹਾਨੂੰ ਕਿਹਾ ਵੀ ਆਲਮਪੁਰ ਤੋਂ ਲੈ ਕੇ ਤੁਸੀਂ ਪਿੱਛੇ ਘੋੜੇ ਨਾਲ ਪਕੌਰੀਆਂ ਤੋਂ ਕਿੱਥੇ ਸ਼ੁਰੂ ਹੁੰਦੀ ਹੈ,
ਇਹ ਤਾਂ ਚਲੋ ਮਾੜੀ ਮਾੜੀ ਹੈ ਜੀ, ਇਹ ਤਾਂ ਚਲੋ ਨਹੀਂ। ਚਲੋ ਮੈਂ ਤੁਹਾਡੀ ਗੱਲ ਸਮਝ ਗਿਆ, ਮੈਂ ਦੇਖ ਲਿਆ ਵੀਡੀਓ। ਠੀਕ ਹੈ ਜੀ। ਇਹ ਕਾਪੀ ਕੱਢ ਪਹਿਲਾਂ ਲਿਖਾ ਮੈਂ ਆਲਮਪੁਰ ਪਿੰਡ ਲਿਖਾ, ਕਿੱਥੇ ਕਿਹੜੇ ਪਿੰਡ ਤੁਸੀਂ ਕਹਿੰਦੇ ਹੋ ਲਿਖੀਏ ਪਹਿਲਾਂ।
ਤੁਸੀਂ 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 ਉੱਥੇ ਜਾ ਕੇ ਚੈੱਕ।
ਤੇ ਦੇਖੋ ਕੰਮ ਤਾਂ ਆਪਾਂ ਨੇ ਕਰਾਉਣਾ ਹੀ ਹੈ, ਜੇ ਨਹੀਂ ਹੋਇਆ ਤਾਂ
ਕੰਮ ਤਾਂ ਕਿਹੜਾ ਜੀ, ਹੁਣ ਤਾਂ ਕੰਮ ਤਾਂ ਹੁਣ ਹੁਣ ਥੋੜੀ ਹੋਊਗਾ, ਹੁਣ ਤਾਂ ਪੱਚੀ ਪੱਚੀ ਅਗਸਤ ਹੋ ਗਈ।
ਨਹੀਂ ਹੋਏਗਾ ਜੀ, ਸੌ ਪਰਸੈਂਟ ਹੋਊਗਾ ਕੰਮ, ਸੌ ਪਰਸੈਂਟ ਕੰਮ ਹੋਊਗਾ, ਜਿਹੜਾ ਨਹੀਂ ਹੋਇਆ ਤਾਂ ਸੌ ਪਰਸੈਂਟ ਹੋਊਗਾ।
ਨਾ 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 ਸ਼੍ਰੀਮਾਨ ਜੀ, ਤਿੰਨ ਜੁਲਾਈ ਦੇ ਠੇਕੇ ਹੋਏ ਐ।
ਮੈਂ ਇਹ ਤਾਂ ਭੁੱਲ, ਇਹ ਤਾਂ ਗੱਲ ਭੁੱਲ ਜਾਓ ਤੁਸੀਂ। ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਂ ਉਹ ਗੱਲ ਤਾਂ ਮੈਂ ਕਰਦਾ ਹੀ ਤੁਹਾਡੇ ਨਾਲ ਜੀ, ਮੈਂ ਤੁਹਾਡੇ ਨਾਲ ਤਾਂ ਦੂਜੀ ਗੱਲ ਕਰਦਾ ਸਿੱਧੀ ਕਿ ਵੀ ਇਹ ਤਾਂ ਕੰਮ ਆਪਣੇ ਕਰਾਉਣਾ ਹੀ ਹੈ, ਜੇ ਨਹੀਂ ਹੋਇਆ ਤਾਂ।
ਹਾਂ ਹਾਂ ਹਾਂ, ਇੱਕ
ਆਲਮਪੁਰ, ਆਲਮਪੁਰ ਤੋਂ ਕਹਿੰਦੇ ਹੋ?
ਆਲਮਪੁਰ ਤੋਂ ਪਿੱਛੇ ਜਿੰਨੀ ਹੈ ਜਿਹੜੀ ਲਹਿਰਾ ਲਿੰਕ, ਮੈਂ ਕਹਿੰਦਾ ਜੀ, ਮੈਂ ਕਹਿੰਦਾ ਜ਼ੀਰੋ ਹੈ ਲਹਿਰਾ ਲਿੰਕ।
ਆਲਮਪੁਰ ਤੋਂ ਉਹ ਤਾਂ ਜੀ ਜੇ ਹੁਣ ਮਸ਼ੀਨ ਲੱਗੀ ਹੈ, ਮੈਂ ਕਹੂੰਗਾ ਹੀ ਪੰਦਰਾਂ ਦਿਨ ਸਫਾਈ।
ਹੂੰ
ਦੇਖੋ ਤੁਹਾਨੂੰ ਪਤਾ ਹੈ, ਮੈਨੂੰ ਕਹਿਣਾ ਹੀ ਪੈਂਦਾ ਉਹ ਤਾਂ।
ਹੂੰ ਹੂੰ ਨਹੀਂ, ਹੁਣ ਤੁਸੀਂ ਲਹਿਰਾ ਲਿੰਕ ਨੂੰ ਹੈ, ਇਹ ਲਹਿਰਾ ਲਿੰਕ ਲੈ ਕੇ ਜਿਹੜਾ ਲਹਿਰਾ ਜਾਖਲ ਵਾਲਾ ਰੋਡ ਰੋਡ ਦਾ ਪੁਲ ਹੈ ਜੀ, ਲਹਿਰੇ ਤੋਂ ਜਾਖਲ ਨੂੰ ਜਾਂਦੇ ਆ, ਉਹ ਤੋਂ ਆਲਮਪੁਰ ਤੱਕ ਘੱਟੋ ਘੱਟ ਦੋ ਢਾਈ ਕਿਲੋਮੀਟਰ ਹੈ, ਉਹ 'ਚ ਭੈ ਸੂਈ ਨਹੀਂ ਥੱਲੇ ਜਾ ਸਕਦੀ।
ਹੁੰਦੀ ਤਾਂ ਮਹੀਨੇ ਤੱਕ ਹੈ, ਤਾਂ ਮੈਂ ਐਵੇਂ ਹੈ ਆਪਣਾ ਸਿਸਟਮ। ਹੂੰ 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 ਬਸ ਠੀਕ ਹੈ। ਮੈਂ ਥੋੜਾ ਮੈਂ ਦੇਖ ਕੇ ਆਨਾ ਜਾਕੇ, ਆਪ ਦੇਖ ਕੇ ਆਨਾ ਬੇਸਿਕਲੀ, ਮੈਂ ਆਪ ਦੇਖ ਕੇ ਆਊਂਗਾ ਜਾਕੇ।
ਇਹ ਹੁਣ ਆ ਆ ਦੱਸਿਓ ਇਹ ਕਿੱਥੇ ਜੇ ਪਾਈ ਹੋਈ ਹੈ?
ਹੂੰ
ਮੈਂ ਆਹ ਦੱਸੋ, ਇਹ ਇਹ ਜਾਖਲ ਰੋਡ ਤੇ ਖੜ ਕੇ ਦਿਖੂਗਾ ਤੁਹਾਨੂੰ।
ਹੂੰ ਮੈਂ ਸਿੱਖ ਮੈਂ ਦੇਖਾਂਗਾ, ਕੋਈ ਨਹੀਂ, ਜਾਖੜ ਤੇ ਮੈਂ ਲਿਖ ਲਈ।
ਇਹ ਆ ਦੇਖੋ, ਹੈਗਾ ਕਿਤੇ ਸਾਹ ਆਉਂਦਾ?
ਮੈਂ ਦੇਖ ਨਹੀਂ, ਇਹ ਤਾਂ ਠੀਕ ਹੈ, ਬਿਲਕੁਲ ਠੀਕ ਹੈ।
ਇਹ ਦੱਸੋ, ਇਹ ਡਰੇਨ ਵੈਸੇ ਕਿਤੇ ਪੁਆਇੰਟ ਹੈ, ਕੋਈ ਸਫਾਈ ਹੈ?
ਨਹੀਂ ਹੈ ਨਹੀਂ ਸਫਾਈ, ਨਹੀਂ ਸਫਾਈ ਹੈ, ਨਹੀਂ ਇਹ ਮਸ਼ੀਨ ਹੈ ਜੀ।
ਇਹ ਇਹ ਇੱਥੇ ਮਸ਼ੀਨ ਆਈ ਹੋਈ ਹੈ? ਐਵੇਂ ਬਕਵਾਸ ਮਾਰੀ ਜਾਵੇ ਬੰਦਾ ਬੈਠਾ ਹੈ।
ਨਹੀਂ ਨਹੀਂ, ਇਹ ਮਸ਼ੀਨ ਇਹ ਇਹ ਕਿੱਥੇ ਦਾ ਪੁਆਇੰਟ ਹੈ?
ਇਹ ਵੀ ਹੈਗਾ ਲਹਿਰ ਲਿੰਕ ਦੀ ਹੈ।
ਇਹ ਕਿੱਥੇ ਦਾ ਪੁਆਇੰਟ ਹੈ? ਲੈ ਲਿੰਕ ਦੇ, ਠੀਕ ਹੈ,
ਹਾਂ, ਹੁਣ ਤੁਸੀਂ ਦੱਸੋ ਇਹ ਇੱਥੇ ਕੀ ਹੈਗਾ? ਇਹਦੇ ਆਲੇ ਦੁਆਲੇ ਕੁਦਰਤੀ ਨਾ ਬੂਟੀ ਹੈ, ਕੁਝ ਨਹੀਂ ਹੈਗਾ।
ਕੁਛ ਨਹੀਂ ਹੈ।
ਮਸ਼ੀਨ ਗਈ ਹੁੰਦੀ ਜੇ ਇਹ ਤਾਂ ਕੱਢਦੀ ਨਾ ਕਿਤੇ ਕੋਈ ਚੇਪਾ ਕੱਢੇ ਤਾਂ ਐਸਡੀਓ ਸਾਹਿਬ ਤੁਸੀਂ, ਅਸੀਂ ਵੀ ਯਾਰ ਕਿਸਾਨ ਆ, ਇੱਥੋਂ ਇੱਕ ਮਿੱਟੀ ਦਾ ਡੇਗਦੀ ਉਹ ਵੀ ਸਾਹਮਣੇ ਦਿੰਦਾ ਹੈ।
ਇਹ ਤਾਂ ਕਰਤੇ, ਬਿਲਕੁਲ ਕਰਦੇ ਜੀ, ਬਿਲਕੁਲ ਕਰਦੇ ਮਸ਼ੀਨ। ਹਾਂ ਨਹੀਂ, ਮੈਨੂੰ ਤਾਂ ਪਤਾ ਹੈ। ਹਾਂ, ਹਫਤੇ ਦਸ ਦਿਨ ਦਾ ਕੁਛ ਨਹੀਂ ਕਰਦਾ।
ਫਿਰ ਹਾਂ ਨਾ ਕੋਈ ਸੇਵਾ ਨਹੀਂ
ਇੱਕ ਬੇਨਤੀ ਹੈ ਜੀ ਮੇਰੀ, ਮੇਰੇ ਲਾਇਕ ਕੋਈ ਸੇਵਾ ਮੈਨੂੰ ਦੱਸੋ, ਠੀਕ ਹੈ? ਪਰ ਸਰ ਮੇਰਾ ਕੁਛ ਨਾ ਹੋਵੇ, ਮੈਨੂੰ ਮੈਨੂੰ ਬਚਾ ਕੇ ਚੱਲੋ ਨਾਲ।
ਹਾਂ, ਨਹੀਂ ਚੱਲੂਗਾ, ਸਾਹਮਣੇ ਹੀ ਦਿਖਾਵਾਂਗੇ।
ਨਹੀਂ ਕੀ ਤੁਸੀਂ ਨਿਊਜ਼ ਤੇ ਲਾਓਗੇ?
ਹੈ ਨਿਊਜ਼ ਤੋਂ ਬਿਨਾਂ ਕਿਵੇਂ ਚੱਲੂਗਾ?
ਨਿਊਜ਼ ਤੇ ਲਾਓਗੇ?
ਇਹ ਸਾਹਿਬ ਐਸਡੀਓ ਸਾਹਿਬ ਮੇਰਾ ਆਪਣਾ ਨਹੀਂ, ਇਹ ਤਾਂ ਇਹ ਤਾਂ ਮੈਂ ਤੈਨੂੰ ਮੈਂ ਤਾਂ ਕੋਈ ਬੰਦਾ ਆਪਣੇ ਕਨੀ ਐ ਨਹੀਂ ਕਰ ਸਕਦਾ ਛੇਤੀ।
ਔਖਾ ਹੋਏਗਾ ਹੋਰ ਤਾਂ ਮੈਨੂੰ ਕੀ ਔਖਾ ਹੋਣਾ, ਕਰ ਲਓ ਫਿਰ ਜਿਵੇਂ ਔਖਾ ਕਰਨਾ। ਪੁੱਛ ਰਿਹਾ ਕਿੰਨੇ ਕੁ- ਨਾ ਨਾ ਠੀਕ ਹੈ, ਉਹ ਤਾਂ ਮੈਨੂੰ ਪਤਾ ਹੀ ਤੁਹਾਡਾ ਤਾਂ ਮੈਨੂੰ ਸੁਣਿਆ ਮੈंने,
ਨਾ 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 ਹੁਣ ਇੱਕ ਤਿੰਨ ਦੋ ਤਿੰਨ ਜੁਲਾਈ ਤੋਂ ਤਾਂ ਠੇਕੇ ਹੋ ਗਏ ਨਾ, ਸੁਣ ਤਾਂ ਲਓ, ਦੋ ਤਿੰਨ ਤੋਂ ਤਾਂ ਹੋ ਗਏ।
ਤੁਹਾਨੂੰ ਸਾਰਾ ਪਤਾ ਹੀ ਹੈ। ਹਾਂਜੀ,
ਵੈਸੇ ਤਾਂ ਇਹ ਮੇਰੇ ਖਿਆਲ ਦਸ ਜੂਨ ਤੋਂ ਪਹਿਲਾਂ ਹੀ ਹੁੰਦਾ, ਬਰਸਾਤਾਂ ਤੋਂ ਪਹਿਲਾਂ ਸਫਾਈ ਹੋਣੀ ਹੋ ਗਏ, ਠੇਕੇ ਲੇਟ ਹੋ ਗਏ।
ਵੈਸੇ ਤਾਂ ਜਾਂ ਇਹ ਠੇਕੇ ਲੇਟ ਹੋਇਆ, ਠੇਕੇ ਲੇਟ ਹੋਇਆ,
ਪਰ ਹੁਣ ਵੀ ਤਿੰਨ ਜੁਲਾਈ ਨੂੰ ਅੱਜ ਇੱਕ ਮਹੀਨਾ ਵੀਹ ਦਿਨ ਹੋ ਗਏ, ਵੀਹ ਬਾਈ ਦਿਨ ਹੋ ਗਏ, ਸਫਾਈ ਹਜੇ ਵੀ ਨਹੀਂ ਹੋਈ।
ਵੀਹ ਦਿਨ ਬਾਈ ਦਿਨ ਹੋ ਗਏ। ਹਾਂ,
ਤੁਸੀਂ ਕੀ ਸਾਈਟ ਚੈੱਕ ਹੀ ਨਹੀਂ ਕੀਤੀ ਕਦੇ ਕੋਈ ਡਰੇਨ? ਪੁਲਾਂ ਦੀ ਦੇਣ ਲੱਗ ਰਹੀ ਇਕੱਲੇ ਇਕੱਲੇ ਪੁਲ ਤੋਂ।
ਮੈਂ ਚੈੱਕ ਕਰਦਾ ਜਾ ਕੇ ਜੀ, ਹੁਣ ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਹਜੇ ਜੇਈ ਨੇ ਵੀ ਇਹੀ ਕਿਹਾ ਕਿ ਸਰ ਥੋੜੀ ਥੋੜੀ ਸਫਾਈ ਰਹਿ ਗਈ, ਉਹਨੇ ਦੱਸਿਆ ਮੈਨੂੰ ਬੁਰਜੀਆਂ ਦੋ ਚਾਰ। ਆਹ ਦੇਖੋ ਮੈਸੇਜ ਆਇਆ ਸਰ ਮੈਨੂੰ, ਮੈਂ ਤੁਹਾਨੂੰ ਐਂ।
ਹੂੰ ਹੂੰ।
ਸੋ ਦੱਸ ਦਈਏ ਕਿ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਐਸਡੀਓ ਦੇ ਉੱਤੇ ਜਿਹੜਾ ਕਿ ਵੱਡਾ ਐਕਸ਼ਨ ਹੋਇਆ ਤੇ ਉਸ ਨੂੰ ਜਿਹੜਾ ਕਿ ਸਸਪੈਂਡ ਕਰ ਦਿੱਤਾ ਗਿਆ। ਇੱਕ ਪਾਸੇ ਤਾਂ ਲੋਕ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਕਿਉਂਕਿ ਪਹਿਲਾਂ ਹੀ ਕਿਹਾ ਜਾਂਦਾ ਹੈ ਕਿ ਜਦੋਂ ਅਜਿਹੀ ਸਥਿਤੀ ਬਣਦੀ ਹੈ ਤਾਂ ਉਸ ਵਕਤ ਨਹਿਰਾਂ ਦੀਆਂ ਜਾਂ ਫਿਰ ਜਿਹੜੇ ਡਰੋਨ ਨੇ, ਡਰੇਨ ਬਣੇ ਹੋਏ ਨੇ, ਇਹਨਾਂ ਦੀ ਸਫਾਈ ਕਰਨੀ ਬੇਹੱਦ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਖੜਨ ਦੇ ਕਰਕੇ ਜਿਹੜਾ ਕਿ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।